ਜੇ ਆਪਾਂ ਦੁੱਖਾਂ ਦੀ ਗੱਲ ਕਰਦੇ ਹਾਂ ਨਾ ਵੀ ਅਸੀਂ ਦੁਖੀ ਹਾਂ, ਤੇ ਸਾਡੇ ਨਾਲੋਂ ਸੋਚਦੇ ਹੁੰਦੇ ਲੋਕੀ ਕਿੰਨੇ ਦੁਖੀ ਆ। ਜਦੋਂ ਆਪਾਂ ਕਿਸੇ ਨੂੰ ਪੁੱਛਦੇ ਹਾਂ ਨਾ, ਇਹ ਨਹੀਂ ਸੋਚੀਦਾ ਵੀ ਅਸੀਂ ਦੁਖੀ ਹਾਂ ਵੀ ਇਹ ਕੀ ਜੇ ਆ ਵੋ ਆ। ਸੋਚਿਆ ਕਰੋ ਵੀ ਸਾਡੇ ਨਾਲ ਲੋਕੀ ਦੁਖੀ ਕਿੰਨੇ ਬੈਠੇ ਆ, ਸਾਨੂੰ ਕੋਈ ਦੁੱਖ ਆ, ਕੋਈ ਪ੍ਰੋਬਲਮ ਹੈਗੀ ਆ ਨਾ। ਤੇ ਚਲੋ ਖੈਰ, ਦੁੱਖ ਸੁੱਖ ਜ਼ਿੰਦਗੀ ਦੇ ਨਾਲ ਹੀ ਆ ਨਾ। ਚਲੋ ਫਿਰ ਵੀ ਹੱਸ ਖੇਡ ਕੇ ਮਨ ਹੋਰ ਥਾਂ ਪੈ ਜਾਂਦਾ ਭੈਣ ਭਰਾ ਨਾਲ ਗੱਲ ਪੈ- ਕਰਕੇ ਹੈ ਨਾ। ਤੇ ਬਾਕੀ ਇਹ ਦੁੱਖਾਂ ਦੀ ਗੱਲ ਆਈਏ। ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Sukh Vlogs Boparai channel ਦਾ ਤੁਹਾਡਾ ਸਵਾਗਤ ਹੈ। YouTube family ਕਿੱਦਾਂ, ਸਾਰੇ ਠੀਕ ਠਾਕ ਹੋ? ਦੇਖਦੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਦੇਖੋ ਜੀ, ਅੱਜ ਤਰੀਕ ਹੋ ਗਈ ਆ ਤੀਹ ਸਤੰਬਰ ਤੇ ਸਾਲ ਦਾ ਨੌ ਮਹੀਨਾ ਖਤਮ ਤੇ ਦਸਵਾਂ ਕੱਲ੍ਹ ਅਕਤੂਬਰ ਇੱਕ ਸ਼ੁਰੂ ਹੋ ਜਾਣਾ, ਦਸਵਾਂ ਮਹੀਨਾ ਸਾਲ ਦਾ ਨਾ, ਤੇ ਦੋ ਮਹੀਨੇ ਹੋਰ ਸਾਲ ਖਤਮ। ਦੇਖੋ ਸਵੇਰ ਦਾ ਹੋ ਗਿਆ ਟਾਈਮ, ਸਾਢੇ ਕੁ ਦਸ ਦਾ ਹੋ ਗਿਆ ਟਾਈਮ ਤੇ ਬਸ ਪਤਾ ਲੱਗਾ ਨਹੀਂ ਸਾਲ ਕਿੱਦਾਂ ਲੰਘ ਜਾਂਦਾ ਮਿੰਟੋ ਮਿੰਟੀ ਹੈ ਨਾ। ਤੇ ਦੇਖੋ ਜੀ, ਸੁੱਖ ਦੀ ਘੜੀ ਹੋਵੇ ਤਾਂ ਮਿੰਟੋ ਮਿੰਟੀ ਲੰਘ ਜਾਂਦੀ ਹੈ, ਜਦੋਂ ਦੁੱਖ ਹੋਵੇ ਨਾ ਉਹ ਘੜੀਆਂ ਲੰਮੀਆਂ ਹੋ ਜਾਂਦੀਆਂ ਤਾਂ ਬਹੁਤ ਹੋ ਜਾਂਦਾ ਆ ਤੇ ਸਮਾਂ ਲੰਬਾ ਪੈ ਜਾਂਦਾ ਨਾ। ਤੇ ਚਲੋ ਖੈਰ, ਦੁੱਖ ਸੁੱਖ ਜ਼ਿੰਦਗੀ ਨਾਲ ਆ, ਜਿੱਦਾਂ ਉਸ ਪਰਮਾਤਮਾ ਨੂੰ ਚੰਗਾ ਲੱਗਦਾ ਉੱਦਾਂ ਹੀ ਹੋਣਾ ਆ। ਤੇ ਬਾਕੀ ਸਾਡੇ ਰਾਜਵੀਰ ਜਵੰਦਾ ਵੀਰ ਅੱਗੇ ਨਾਲੋਂ ਕਾਫੀ ਸਿਹਤ ਠੀਕ ਹੈ ਉਹਨਾਂ ਦੀ ਤੇ ਵਾਹਿਗੁਰੂ ਨੇ ਕਿਰਪਾ ਕਰਤੀ ਆ ਤੇ ਸਾਰ ਸਾਰੇ ਭੈਣ ਭਰਾਵਾਂ ਦੀਆਂ ਦੁਆਵਾਂ ਅਰਦਾਸਾਂ ਹਨਾ ਲੱਗੀਆਂ ਉਹਨਾਂ ਨੂੰ ਤੇ ਮੋੜ ਪੈਣਾ ਸ਼ੁਰੂ ਹੋ ਗਿਆ ਆ। ਉਹਨਾਂ ਦੇ ਮਾਮਾ ਜੀ ਨੇ ਦੱਸਿਆ ਸੀ ਕੱਲ੍ਹ ਵੀ ਹੁਣ ਅੱਗੇ ਨਾਲੋਂ ਬਹੁਤ ਜ਼ਿਆਦਾ ਸਿਹਤ ਬਿਹਤਰ ਆ, ਜਿੱਦਾਂ ਕਹਿ ਲਓ ਵੀ ਠੀਕ ਆ ਨਾ। ਵੀ ਦੇਖੋ ਜਿਹੜੇ ਮਾਮਿਆਂ ਨੂੰ ਆਪਣੇ ਭਾਣਜੇ ਭਾਣਜੀਆਂ ਬਹੁਤ ਪਿਆਰੇ ਹੁੰਦੇ ਆ ਨਾ, ਔਰ ਹੋਣੇ ਵੀ ਚਾਹੀਦੇ ਆ। ਤੇ ਦੱਸਿਆ ਉਹਨਾਂ ਨੇ ਕੱਲ੍ਹ ਵੀ ਸਾਨੂੰ ਸਾਰੇ ਜਾਣੀ ਦੁਨੀਆ ਨੇ ਅਰਦਾਸ ਕੀਤੀ ਉਸ ਭਰਾ ਵਾਸਤੇ ਹੈ ਨਾ, ਦੇਸ਼ ਵਿਦੇਸ਼ ਜਿੱਥੇ ਵੀ ਸਾਡੇ ਭੈਣ ਭਰਾ ਬੈਠੇ ਆ ਤੇ ਅਰਦਾਸਾਂ ਬੇਨਤੀ ਅਖੰਡ ਪਾਠ ਸਾਹਿਬ ਕਰਾਏ ਆ ਔਰ ਹਸਪੀਟਲ ਵਿੱਚ ਲੰਗਰ ਵੀ ਲਾਏ, ਜਾਣੀ ਇੰਨਾ ਉਹਨਾਂ ਨੂੰ ਪਿਆਰ ਕਰਦੇ ਆ ਨਾ। ਵਾਹਿਗੁਰੂ ਸੱਚੇ ਪਾਤਸ਼ਾਹ ਉਹਨਾਂ ਨੂੰ ਜਲਦੀ ਜਲਦੀ ਠੀਕ ਕਰੇ, ਮੇ- ਮੇਰੀ ਤਾਂ ਇਹੀ ਅਰਦਾਸ ਹੈ ਨਾ। ਤੇ ਪਰਮਾਤਮਾ ਹੱਥ ਦੇ ਕੇ ਰੱਖੇ ਤੇ ਉਹਨਾਂ ਦਾ ਦੁੱਖ ਜਿਹੜਾ ਜਲਦੀ ਜਲਦੀ ਕੱਟਣ ਹੈ ਨਾ। ਤੇ ਦੱਸਦੇ ਵੀ ਸਾਰੇ ਸਾਰਿਆਂ ਨੇ ਅਰਦਾਸਾਂ ਕੀਤੀਆਂ ਬਿਲਕੁਲ ਵੀ ਜੀ ਬਿਲਕੁਲ ਹੈ ਨਾ। ਤੇ ਅਰਦਾਸਾਂ ਚਲੋ ਕੰਮ ਵੀ ਆਈਆਂ ਨਾ, ਤੇ ਦਿਲੋਂ ਅਰਦਾਸਾਂ ਆ ਇਸ ਮਾਂ ਦੇ ਪੁੱਤ ਲਈ ਸਾਰਿਆਂ ਨੇ ਕੀਤੀਆਂ ਨਾ। ਤੇ ਪਤਾ ਲੱਗਾ ਵੀ ਦੋ ਮਹੀਨੇ ਕੁਛ ਮਹੀਨੇ ਯਾਨੀ ਪਹਿਲਾਂ ਹੈ ਨਾ ਭਾਜੀ ਹੁਣਾਂ ਦੇ ਜਿਹੜੇ ਡੈਡੀ ਜੀ ਹੋਣੀ ਉਹਨਾਂ ਦੀ ਡੈਥ ਹੋ ਗਈ ਤੇ ਦੱਸਦੇ ਸੀ ਮਾਮਾ ਜੀ ਨਾ ਭਾਜੀ ਹੁਣਾਂ ਦੇ। ਤੇ ਬਾਕੀ ਇਹ ਆ ਤੇ ਉਹ ਵੀ ਪੁਲਿਸ ਵਿੱਚ ਨੌਕਰੀ ਕਰਦੇ ਸੀਗੇ, ਜਿੱਦਾਂ ਕਿ ਰਾਜਵੀਰ ਭਾਜੀ ਹੁਣੀ ਵੀ ਨੌ ਪੁਲਿਸ ਵਿੱਚ ਨੌਕਰੀ ਕਰਦੇ ਸੀਗੇ। ਫਿਰ ਉਹਨਾਂ ਨੂੰ ਰੁਝਾਨ ਸੀਗਾ ਉਹਨਾਂ ਦਾ ਨਾ ਵੀ ਗਾਇਕੀ ਆ, ਗਾਇਕੀ ਵੱਲ ਨਾ, ਫਿਰ ਉਹ ਇਸੇ ਵੀ ਬਸ ਇਹ ਲਾਈਨ ਵਧੀਆ ਨਾ। ਚਲੋ ਖੈਰ, ਜੋ ਆਪਣੇ ਕਰਮਾਂ 'ਚ ਕੰਮ ਕਰਨਾ ਹੁੰਦਾ ਉਹੀ ਆਪਾਂ ਕਰਨਾ ਹੁੰਦਾ ਨਾ। ਤੇ ਉਹਨਾਂ ਨੂੰ ਇਹ ਲਾਈਨ ਵਧੀਆ ਲੱਗੀ ਗਾਇਕੀ ਦੀ ਤੇ ਚਲੋ ਵਧੀਆ, ਮਾੜੀ ਲਾਈਨ ਵੀ ਹੈ ਨਹੀਂ, ਬਹੁਤ ਵਧੀਆ ਇਹ। ਤੇ ਬਾਕੀ ਬਹੁਤ ਸਾਰੇ ਭੈਣ ਭਰਾਵਾਂ ਨੇ ਅਰਦਾਸਾਂ ਕੀਤੀਆਂ ਆ ਔਰ ਦਿਲੋਂ ਅਰਦਾਸਾਂ ਕੀਤੀਆਂ ਤੇ ਤਾਂ ਜੋ ਅੱਗੇ ਨਾਲੋਂ ਬਹੁਤ ਬਿਹਤਰ ਆ ਨਾ। ਤੇ ਐਕਸੀਡੈਂਟ ਵੀ ਇੰਨਾ ਭਿਆਨਕ ਹੋ ਗਿਆ। ਦੇਖੋ ਜੀ, ਐਕਸੀਡੈਂਟ ਦਾ ਨਾਂ ਹੀ ਮਾੜਾ ਨਾ, ਤੇ ਇੰਨਾ ਭਿਆਨਕ ਐਕਸੀਡੈਂਟ ਹੋਇਆ ਵੀ ਕਹਿੰਦੇ ਵੀ ਸਿਰ ਦੀ ਜਾਣੀ ਜਿਹੜੀ ਹੱਡੀ ਹੁੰਦੀ ਉਹ ਵੀ ਕਰੈਕ ਹੋ ਗਈ ਆ, ਵੀ ਧੌਣ ਦੀ ਹੱਡੀ ਵੀ ਜਿਹੜੀ ਹੁੰਦੀ, ਇੱਥੇ ਮਣਕਾ ਜਿਹੜਾ ਹੁੰਦਾ ਨਾ, ਇਹਦੇ ਕਰਕੇ ਆਪਾਂ ਮਤਲਬ ਸਰੀਰ ਆਪਣਾ ਸਰਕਲ ਕਰਦਾ ਆ, ਤੇ ਉਹ ਵੀ ਹੈ ਨਾ। ਤੇ ਅਵਾਰਾ ਪਸ਼ੂ ਅੱਗੇ ਆ ਗਏ। ਜਿਹੜੇ ਅਵਾਰਾ ਪਸ਼ੂ ਹੁੰਦੇ ਨਾ, ਬਹੁਤ ਖਤਰਨਾਕ ਹੁੰਦੇ ਆਪਣੇ ਲਈ। ਪਤਾ ਨਹੀਂ ਮਤਲਬ ਕੀ ਇਹ ਕੀ ਕਾਲ ਬਣ ਕੇ ਆਉਂਦੇ ਨਾ ਅੱਗੇ ਆਪਣੇ। ਤੇ ਵਾਹਿਗੁਰੂ ਮਿਹਰ ਕਰੇ ਸੱਚੇ ਪਾਤਸ਼ਾਹ, ਤੇ ਕੁਛ ਹੱਦ ਤੱਕ ਠੀਕ ਹੈ ਦੁੱਖ ਭਾਦਾ ਹੈ ਨਾ। ਤਾਂ ਔਰ ਸੱਚੇ ਪਾਤਸ਼ਾਹ ਜਲਦੀ ਜਲਦੀ ਇਹਨਾਂ ਨੂੰ ਸਿਹਤ ਠੀਕ ਕਰੇ ਉਹਨਾਂ ਦੀ, ਆਪਣੀ ਫੈਮਿਲੀ 'ਚ ਤੇ ਆਪਣੇ ਪਰਿਵਾਰ 'ਚ ਆਉਣ ਤੇ ਆਪਣੇ ਫੈਨ ਜਿਹੜੇ ਉਹਨਾਂ ਦੇ ਹੈਗੇ ਆ, ਵੀਵਰ, ਸਬਸਕ੍ਰਾਈਬਰ, ਤੇ ਫਿਰ ਮੁੜ ਬਸ ਉਸ ਸਟੇਜ 'ਤੇ ਆਉਣ ਹੈ ਨਾ। ਤੇ ਜਲਦੀ ਜਲਦੀ ਵਾਹਿਗੁਰੂ ਠੀਕ ਕਰੇ ਉਹਨਾਂ ਨੂੰ। ਤੇ ਮੇਰੀ ਤਾਂ ਇਹੀ ਅਰਦਾਸ ਆ, ਸਾਰਿਆਂ ਦੀ ਅਰਦਾਸ ਆ, ਜਣੀ ਰਲ ਮਿਲ ਕੇ ਸਾਰਿਆਂ ਨੇ ਅਰਦਾਸ ਕੀਤੀ। ਚਲੋ ਸ਼ੁਕਰ ਆ ਪਰਮਾਤਮਾ ਦਾ ਨਾ ਵੀ ਮੋੜ ਪੈਣਾ ਸ਼ੁਰੂ ਹੋ ਗਿਆ ਨਾ, ਵੀ ਠੀਕ ਹੋਣੇ ਸ਼ੁਰੂ ਹੋ ਗਏ ਆ। ਤੇ ਬਸ ਇਹੀ ਬਸ ਜੀ, ਇਹ ਦੋ ਵੇਲੇ ਅਰਦਾਸ ਕਰਦੇ ਸੱਚੇ ਪਾਤਸ਼ਾਹ ਦੇ ਅੱਗੇ ਹੈ ਨਾ, ਵੀ ਉਸ ਪਰਮਾਤਮਾ ਉਸ ਵੀਰ ਨੂੰ ਨਾ ਜਲਦੀ ਤੋਂ ਜਲਦੀ ਠੀਕ ਕਰੇ। ਤੇ ਅੱਗੇ ਅੱਗੇ ਜਿੱਦਾਂ ਕਹਿ ਲਓ ਵੀ ਇਲਾਜ ਵੀ ਚੱਲਣ ਡਿਆ ਆ, ਤੇ ਦਵਾ ਤੇ ਦੁਆ ਹੈ ਨਾ। ਤੇ ਚਲੋ ਦਵਾ ਦਵਾ ਵੀ ਆਪਣਾ ਕੰਮ ਕਰ ਰਹੀ ਹੈ ਤੇ ਦੁਆ ਵੀ ਕੰਮ ਕਰ ਰਹੀ ਹੈ ਆਪਣਾ ਨਾ। ਤੇ ਸਮਾਂ ਕਿ ਜਿਹੜੀ ਦੁਆ ਹੁੰਦੀ ਆ, ਯਾਨੀ ਅਰਦਾਸ ਹੁੰਦੀ, ਉਹ ਜ਼ਿਆਦਾ ਕੰਮ ਕਰਦੀ ਆ ਦਵਾ ਨਾਲੋਂ ਹੈ ਨਾ। ਤੇ ਜਦੋਂ ਆਪਾਂ ਕਿਸੇ ਦਾ ਭਲਾ ਮੰਗਦੇ ਹਾਂ, ਸਭ ਦਾ ਭਲਾ ਮੰਗਦੇ ਹਾਂ, ਉਹਦੇ ਵਿੱਚ ਆਪਣਾ ਭਲਾ ਵੀ ਹੁੰਦਾ ਆ ਹੈ ਨਾ। ਤੇ ਬਸ ਬਹੁਤੀ ਗੱਲਾਂ ਨਾ ਕਰਦੇ ਹੋਏ ਆਪਾਂ ਤਾਂ ਬਸ ਇਹੀ ਕਵਾਂਗੇ, ਪਰਮਾਤਮਾ ਉਹਨਾਂ ਨੂੰ ਜਲਦੀ ਜਲਦੀ ਠੀਕ ਕਰੇ। ਜਿਹੜਾ ਟ੍ਰੀਟਮੈਂਟ ਚੱਲਦਾ ਆ ਉਹ ਚਲੋ ਖੈਰ ਟਾਈਮ ਲੱਗੂਗਾ, ਕਿਸੇ ਵੀ ਦੁੱਖ ਨੂੰ ਜਾਂ ਕਿਸੇ ਕੰਮ ਨੂੰ ਟਾਈਮ ਤਾਂ ਲੱਗਦਾ ਹੀ ਹੈ ਨਾ। ਤੇ ਹੌਲੀ ਹੌਲੀ ਅੱਜ ਹੋਰ ਕੱਲ੍ਹ ਹੋਰ, ਫਿਰ ਹੀ ਚੇਂਜ ਆਉਂਦਾ ਆ। ਤੇ ਚਲੋ ਖੈਰ ਮੈਂ ਕਹਿੰਦੀ ਟਾਈਮ ਲੱਗ ਕੇ ਵੀ ਵਾਹਿਗੁਰੂ ਆਰਾਮ ਦੇਵੇ ਉਸ ਵੀਰ ਨੂੰ ਹੈ ਨਾ, ਤੇ ਬਹੁਤ ਵੱਡੀ ਗੱਲ ਹੈ ਨਾ। ਅੱਗੇ ਨਾਲੋਂ ਬਹੁਤ ਕਹਿੰਦੇ ਫਰਕ ਪੈ ਗਿਆ, ਉਹਨਾਂ ਦੇ ਮਾਮਾ ਜੀ ਨੇ ਸਾਰਾ ਦੱਸਿਆ, ਤੇ ਕਹਿੰਦੇ ਅੱਗੇ ਨਾਲੋਂ ਕੁਛ ਰਾਹਤ ਮਿਲੀ ਸਾਨੂੰ ਵੀ ਨਾ। ਤੇ ਚਲੋ ਵਧੀਆ ਜੀ, ਵਾਹਿਗੁਰੂ ਕਿਸੇ ਨੂੰ ਦੁੱਖ ਨਾ ਦੇਵੇ ਇੱਦਾਂ ਦੇ ਵੀ ਜਿਹੜੇ ਆਪਾਂ ਸਹਿ ਨਾ ਸਕੀਏ ਹੈ ਨਾ। ਤੇ ਸੱਚੇ ਪਾਤਸ਼ਾਹ ਸਭ ਨੂੰ ਖੁਸ਼ ਰੱਖੇ ਤੇ ਆਪਣੇ ਘਰਾਂ ਵਿੱਚ ਖੁਸ਼ ਰਹਿਣ ਸਾਰੇ ਜਾਣੇ ਹੈ ਨਾ। ਤੇ ਸਾਡੀ ਤਾਂ ਬਸ ਇਹੀ ਅਰਦਾਸ ਆ, ਤੇ ਸਭ ਦਾ ਭਲਾ ਮੰਗੋ ਤੇ ਭਲਾ ਕਰੋ, ਭਲੇ ਵਿੱਚ ਹੀ ਸਭ ਕੁਛ ਠੀਕ ਠਾਕ ਹੈ ਜੀ।
ਤੇ ਕਿਸੇ ਨੂੰ ਤਰੱਕੀਆਂ ਕਰਦਾ ਖੁਸ਼ ਹੁੰਦੇ ਖੁਸ਼ ਹੋਇਆ ਕਰੋ ਕਿਸੇ ਨੂੰ, ਹਨਾ। ਜਿੱਦਾਂ ਮੇਰੀ ਜੀਵਨ ਭੈਣ ਨੇ ਕਮੈਂਟ ਕੀਤਾ ਵੀ ਕਹਿੰਦੇ ਵੀ ਸ਼ੁਕਰ ਤੁਹਾਡਾ ਚੈਨਲ ਗਰੋ ਹੋਇਆ ਨਾ, ਤੇ ਚਲੋ ਵਧੀਆ ਗੱਲ ਆ ਭੈਣੇ। ਅੱਜ ਕੱਲ੍ਹ ਖੁਸ਼ ਦੁਨੀਆ ਘੱਟ ਹੁੰਦੀ ਆ ਤੇ ਜੈਲਸ ਜ਼ਿਆਦਾ ਕਰਦੀ ਹੈ ਨਾ। ਧੰਨਵਾਦ ਤੁਹਾਡਾ, ਤੁਸੀਂ ਖੁਸ਼ ਹੋਏ ਨਾ, ਵੀ ਤੁਹਾਨੂੰ ਖੁਸ਼ੀ ਹੋਈ ਸਾਡੇ ਚੈਨਲ ਗਰੋ ਹੁੰਦੇ ਨੂੰ ਦੇਖ ਕੇ, ਹਨਾ। ਤੇ ਧੰਨਵਾਦ ਭੈਣੇ ਤੁਹਾਡਾ ਇਹ ਗੱਲ ਕਹਿਣ ਦਾ, ਹਨਾ। ਨਹੀਂ ਤਾਂ ਕਈਆਂ ਦਾ ਇਹ ਕਹਿਣ ਗੱਲ ਕਹਿਣ ਦਾ ਜਿਗਰਾ ਨਹੀਂ ਪੈਂਦਾ ਹੈਗਾ, ਜਾਣੀ ਕਿਸੇ ਦੀ ਖੁਸ਼ੀ ਵਿੱਚ ਖੁਸ਼ ਹੋਣ ਦਾ, ਕਿਸੇ ਤਰੱਕੀ ਵਿੱਚ ਖੁਸ਼ ਹੋਣ ਦਾ ਨਾ। ਨਹੀਂ ਤਾਂ ਅੱਜ ਕੱਲ੍ਹ ਜ਼ਿਆਦਾ ਜੈਲਸ ਹੀ ਕਰਦੇ। ਚਲੋ ਖੈਰ, ਆਪਾਂ ਤਾਂ ਸਾਰਿਆਂ ਨਾਲ ਖੁਸ਼ ਹੋਈਦਾ ਦੇਖ ਕੇ, ਹੈ ਨਾ, ਤਰੱਕੀ ਹੁੰਦੇ ਨਾਲ ਦੇਖ ਕੇ, ਤੇ ਹਰੇਕ ਦੀ ਖੁਸ਼ੀ ਵਿੱਚ ਖੁਸ਼ ਹੋਈਦਾ। ਚਲੋ ਖੈਰ, ਦੁਨੀਆਦਾਰੀ ਚੱਲਦੀ ਆ। ਤੇ ਦੇਖੋ ਜਦ ਮੈਂ ਬਣਾ ਲਈ ਦਾਲ ਦਲੇ ਛੋਲੇ ਵਿੱਚ ਘੀਆ ਪਾ ਕੇ, ਤੇ ਬਹੁਤ ਸੋਹਣੀ ਸਮੈਲ ਆਉਣ ਡਈ ਆ। ਤੇ ਮੈਂ ਕਿਹਾ ਚਲੋ ਚੁੱਲ੍ਹੇ 'ਤੇ ਬਣਾਉਂਦੇ ਹਾਂ ਅੱਜ ਸਵੇਰੇ ਸਵੇਰੇ, ਚਲੋ ਬਣੀ ਹੋਊਗੀ ਤਾਂ ਸਾਰਾ ਦਿਨ ਸੌਖਾ ਰਹੂਗਾ ਨਾ। ਮਿਰਚ ਮਸਾਲਾ ਸਾਰਾ ਕੁਛ ਪਾਤਾ ਸੀ ਵਿੱਚ ਇਹਦੇ ਮੈਂ, ਤੇ ਮੈਂ ਕਿਹਾ ਚਲੋ ਬਣਦੀ ਰਹੂਗੀ ਹੌਲੀ ਹੌਲੀ ਨਾ। ਇਹ ਛਾਪਿਆਂ ਦੀ ਅੱਗ ਨਾ ਛੇਤੀ ਬੁੱਝ ਜਾਂਦੀ ਆ, ਤੇ ਬਸ ਨਾ ਲਾਗੇ ਬਹਿ ਕੇ ਝੋਕਾ ਝਕਾਈ ਕਰਨੀ ਪੈਂਦੀ ਇਹਦੀ। ਤੇ ਦਾਲ ਤੇ ਮੇਰੀ ਤਕਰੀਬਨ ਬਣ ਹੀ ਗਈ ਆ। ਤੇ ਲਿਫਾਫੇ ਬਹੁਤ ਇਕੱਠੇ ਹੋਏ ਸੀ, ਜਦੋਂ ਲਿਫਾਫੇ ਇਕੱਠੇ ਹੁੰਦੇ ਨਾ ਫਿਰ ਚਲੋ ਖੈਰ ਅੱਗ ਉੱਗ ਬਾਲ ਲਈਦੀ ਆ, ਹੋਰ ਬਾਲਣੀ ਵੀ ਚਾਹੀਦੀ ਆ। ਤੁਹਾਨੂੰ ਪਤਾ ਮੈਂ ਲਿਫਾਫੇ ਢੇਰ 'ਤੇ ਨਹੀਂ ਸੁੱਟਦੀ ਹੁੰਦੀ, ਮੈਂ ਬਸ ਸਾੜਦੀ ਹੁੰਦੀ ਆ ਉਹਨਾਂ ਨੂੰ। ਚਲੋ ਮੈਂ ਕਿਹਾ ਨਾਲੇ ਆਪਣੀ ਘੀਆ ਛੋਲਿਆਂ ਦੀ ਸਬਜ਼ੀ ਬਣ ਜੂਗੀ ਤੇ ਨਾਲੇ ਆਪਾਂ ਤੇ ਸਬਜ਼ੀ ਨਾਲੇ ਬਣ ਜੂਗੀ, ਨਾਲੇ ਕਾਗਜ਼ ਸਾਰੇ ਨਾ ਖਤਮ ਹੋ ਜਾਣਗੇ। ਇੱਦਾਂ ਜਿਹੜੇ ਹੁਣ ਚੀਜ਼ ਬੱਚੇ ਚੀਜ਼ ਖਾਂਦੇ ਆ ਜਾਂ ਕੋਈ ਘੀ ਵਾਲੇ ਪੈਕਟ ਹੋਏ, ਸੌਦਾ ਪੱਤਾ ਵਾਲੇ ਕੋਈ ਵੀ ਹੋਏ ਨਾ, ਤੇ ਇੱਦਾਂ ਮੈਂ ਰੱਖ ਲੈਣੀ ਲਿਫਾਫੇ 'ਚ ਪਾ ਕੇ, ਲਿਫਾਫੇ ਪਾ ਕੇ ਰੱਖ ਲੈਣੇ। ਤੇ ਫਿਰ ਫਿਰ ਅੱਗ ਬਾਲ ਲੈਣੀ ਉਹਦੀ, ਤੇ ਸਬਜ਼ੀ ਬਹੁਤ ਸਵਾਦ ਬਣਦੀ ਆ। ਤੇ ਵੈਸੇ ਘੀਆ ਉੱਦਾਂ ਨਹੀਂ ਖਾ ਹੁੰਦਾ ਹੈਗਾ, ਵਿੱਚ ਦਾਲ ਪਾ ਲਓ ਜਾਂ ਇਹਦੇ ਘੀਆ ਦੇ ਪਕੌੜੇ ਕੱਢ ਲਓ, ਹੈ ਨਾ, ਘੀਆ ਬਹੁਤ ਕੰਮ ਆ ਜਾਂਦਾ ਆ। ਮੈਂ ਜਿਹੜਾ ਘੀਆ ਘਰ ਦਾ ਹੁੰਦਾ ਇੱਕ ਮਿੰਟ ਮਿੰਟ ਹੀ ਖੁਰ ਜਾਂਦਾ ਆ। ਹਜੇ ਛਾਂ ਹੀ ਸੀਗੀ ਇੱਥੇ, ਚਲੋ ਮੈਂ ਕਿਹਾ ਬਣ ਜਾਣੀ ਹੈ ਨਾ। ਸਾਡੇ ਬਾਬੇ ਜੀ ਦੇ ਨਾ ਤੂਤ ਦੀ ਛਾਂ ਬਹੁਤ ਹੈ ਇੱਥੇ, ਬਾਰਾਂ ਵਜੇ ਤੱਕ ਧੁੱਪ ਛਾਂ ਰਹਿੰਦੀ ਹੈ, ਬਾਰਾਂ ਵਜੇ ਤੱਕ ਛਾਂ ਰਹਿੰਦੀ ਹੈ ਜੀ।
ਮੈਂ ਚੱਕ ਲੈਣੀ ਹੁਣ, ਬਣਨੀ ਬਣ ਹੀ ਗਈ ਤਕਰੀਬਨ, ਇਹ ਚੱਕਣ ਵਾਲੀ ਆ ਇਹ। ਉਹ YouTube family ਮੇਰੇ ਭੈਣਾਂ ਬਹੁਤ ਵਧੀਆ ਹੈ ਨਾ, ਜੁੜੀਆਂ ਮੇਰੇ ਨਾਲ, ਬਹੁਤ ਜੀਅ ਲੱਗਾ ਰਹਿੰਦਾ ਹੈ ਨਾ ਅਤੇ ਵਧੀਆ ਲੱਗਦਾ ਆ। ਅਤੇ ਸਾਡੇ ਜਿਹੜੇ ਸਿੰਘ ਸਾਹਿਬ ਭੈਣ ਭੈਣ ਜੀ ਆ, ਉਹ ਲਾਈਵ 'ਚ ਆਉਂਦੇ ਹੁੰਦੇ ਆ ਅਤੇ ਰਾਤ ਨੂੰ ਸਾਢੇ ਕੁ ਨੌ ਅਸੀਂ ਲਾਈਵ ਕਰੀਦੀ। ਤੁਸੀਂ ਸਾਰੇ ਜਣੇ ਲਾਈਵ 'ਚ ਆਇਆ ਕਰੋ ਅਤੇ ਆਪਣੇ ਦੁੱਖ ਸੁੱਖ ਕਰਿਆ ਕਰੋ ਆ ਕੇ ਹੈ ਨਾ, ਤਾਂ ਜੋ ਵਧੀਆ ਲੱਗਦਾ। ਅੱਗੇ ਜੇ ਆਪਾਂ ਦੁੱਖਾਂ ਦੀ ਗੱਲ ਕਰਦੇ ਹਾਂ ਨਾ ਵੀ ਅਸੀਂ ਦੁਖੀ ਹਾਂ, ਅਤੇ ਸਾਡੇ ਨਾਲੋਂ ਸੋਚਦੇ ਹੁੰਦੇ ਲੋਕ ਕਿੰਨੇ ਦੁਖੀ ਆ। ਜਦੋਂ ਆਪਾਂ ਕਿਸੇ ਨੂੰ ਪੁੱਛਦੇ ਹਾਂ ਨਾ, ਇਹ ਨਹੀਂ ਸੋਚੀਦਾ ਵੀ ਅਸੀਂ ਦੁਖੀ ਹਾਂ ਵੀ ਇਹ ਕੀ ਜੇ ਆ ਵੋ ਆ। ਸੋਚਿਆ ਕਰੋ ਵੀ ਸਾਡੇ ਨਾਲ ਲੋਕੀ ਦੁਖੀ ਕਿੰਨੇ ਬੈਠੇ ਆ, ਸਾਨੂੰ ਕੋਈ ਦੁੱਖ ਆ, ਕੋਈ ਪ੍ਰੋਬਲਮ ਹੈਗੀ ਆ ਨਾ। ਅਤੇ ਚਲੋ ਖੈਰ, ਦੁੱਖ ਸੁੱਖ ਜ਼ਿੰਦਗੀ ਦੇ ਨਾਲ ਹੀ ਆ ਨਾ। ਚਲੋ ਫਿਰ ਵੀ ਹੱਸ ਖੇਡ ਕੇ ਮਨ ਹੋਰ ਥਾਂ ਪੈ ਜਾਂਦਾ ਭੈਣ ਭਰਾ ਨਾਲ ਗੱਲ ਪੈ ਕਰਕੇ ਹੈ ਨਾ। ਅਤੇ ਬਾਕੀ ਇਹ ਦੁੱਖਾਂ ਦੀ ਗੱਲ ਆਈਏ, ਦੁਨੀਆ ਪਰੇ ਤੋਂ ਪਰੇ ਦੁਖੀ ਆ। ਦੇਖੋ ਜੀ, ਕਿਸੇ ਭੈਣ ਦਾ ਭਰਾ ਹੈ ਨਹੀਂ ਅਤੇ ਕਿਸੇ ਦੇ ਭੈਣ ਦਾ ਘਰ ਵਾਲਾ ਹੈ ਨਹੀਂ, ਕਿਸੇ ਭੈਣ ਦੇ ਭੈਣ ਦਾ ਪਿਓ ਹੈ ਨਹੀਂ, ਕਿਸੇ ਦੀ ਮਾਂ ਹੈ ਨਹੀਂ, ਕਿਸੇ ਦਾ ਭਰਾ ਹੈ ਨਹੀਂ ਅਤੇ ਕਿਸੇ ਮਾਂ ਦਾ ਪੁੱਤ ਹੈ ਨਹੀਂ ਹੈ ਨਾ। ਅਤੇ ਦੁਨੀਆ ਬਹੁਤ ਦੁਖੀ ਆ। ਤੁਸੀਂ ਇਹ ਸੋਚੋ ਵੀ ਇੱਕ ਮਾਂ ਦਾ ਇਕੱਲਾ ਪੁੱਤ ਹੋਵੇ, ਰੱਬ ਨਾ ਕਰੇ ਉਹਨੂੰ ਇਹੋ ਜਿਹੀ ਗੱਲ ਹੋ ਜਾਵੇ ਨਾ, ਅਤੇ ਉਹ ਮਾਂ ਕੀ ਕਰੂਗੀ? ਜਦੋਂ ਕਿਸੇ ਪੁੱਤ ਦਾ ਵਿਆਹ ਹੁੰਦਾ ਤਾਂ ਉਹ ਮਾਂ ਦਾ ਕਿੰਨਾ ਦਿਲ ਦੁਖਦਾ ਵੀ ਕਾਸ਼ ਮੇਰਾ ਵੀ ਹੁੰਦਾ, ਅੱਜ ਤਾਂ ਮੈਂ ਵੀ ਵਿਆਹ ਕਰਦੀ ਹੈ ਨਾ। ਅਤੇ ਮੈਂ ਇੱਦਾਂ ਦੀਆਂ ਕਈ ਮਾਵਾਂ ਦੇਖੀਆਂ, ਦੇਖ ਕੇ ਬਹੁਤ ਜ਼ਿਆਦਾ ਰੋਣਾ ਆਉਂਦਾ ਮਨ ਨੂੰ ਹੈ ਨਾ, ਵੀ ਇੰਨਾ ਰੋਣਾ ਆਉਂਦਾ ਬਹੁਤ ਹੀ ਜ਼ਿਆਦਾ ਵੀ ਰੱਬਾ ਇਹਨਾਂ ਨੇ ਕੀ ਮਾੜਾ ਕਰਮ ਕੀਤਾ ਸੀਗਾ ਅਤੇ ਜਿਹਨਾਂ ਤੂੰ ਇਸ ਇਹਨਾਂ ਨੂੰ ਧਰਤੀ 'ਤੇ ਇੰਨਾ ਦੁੱਖ ਦਿੱਤਾ ਹੈ ਨਾ। ਬਹੁਤ ਦੁਨੀਆ ਅੱਜ ਕੱਲ੍ਹ ਦੁਖੀ ਹੈ, ਦੇਖੀ ਨਹੀਂ ਆਉਂਦੀ ਹੈਗੀ ਹੈ ਨਾ। ਅਤੇ ਕਈ ਬੱਚਿਆਂ ਦੇ ਮਾਪੇ ਹੈ ਨਹੀਂ, ਉਹ ਵੀ ਕਿੰਨੇ ਦੁਖੀ ਆ, ਅਤੇ ਕਈਆਂ ਮਾਪਿਆਂ ਦੇ ਬੱਚੇ ਹੈ ਨਹੀਂ। ਲਾਇਆ ਜਾਵੇ ਨਾ, ਮੇਰੇ ਰਿਸ਼ਤੇਦਾਰੀ 'ਚ ਵੀ ਹੈਗੀ ਆ, ਹੈਗੇ ਆ ਜਿੱਦਾਂ ਜਾਣੀ ਇੱਦਾਂ ਦੇ, ਪਰ ਮੈਨੂੰ ਦੇਖ ਕੇ ਬਹੁਤ ਦੁੱਖ ਹੁੰਦਾ, ਬਹੁਤ ਜ਼ਿਆਦਾ। ਦੇਖੋ, ਜਿਹਨੂੰ ਲੱਗੀਆਂ ਹੁੰਦੀਆਂ ਉਹੀ ਦੁੱਖ ਜਾਣਦਾ ਹੈ ਨਾ, ਜਿਹੜਾ ਦੁਖੀ ਹੋ ਜਾਂ ਜਿਹਨੇ ਦੁੱਖ ਦੇਖਿਆ ਹੋਵੇ, ਜਿਹਨੇ ਇਹਨੇ ਸਾਰੇ ਪ੍ਰੋਗਰਾਮ ਦੇਖੇ ਹੋਣ ਨਾ, ਚੰਗੇ ਮਾੜੇ। ਚਲੋ ਖੈਰ, ਬਲੌਗ ਦਾ ਆਪਾਂ ਕਰਦੇ ਕਰਦੇ ਇੱਥੇ ਐਂਡ। ਮੇਰਾ ਮਨ ਹੋ ਜਾਣਾ ਖਰਾਬ ਅਤੇ ਮੈਂ ਕਿਸੇ ਦਾ ਦੁੱਖ ਨਹੀਂ ਦੇਖ ਸਕਦੀ ਹੈਗੀ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਓਕੇ ਬਾਈ ਜੀ।